ਨਹੀਂ, ਗਲਤੀ ਮੰਨ ਨਹੀਂ ਰਹੇ।
ਕਿਹੜੀ ਨਿਊਜ਼ ਕਿਹੜੀ?
ਸਰ
ਚਲੋ ਆਪਾਂ ਦਫ਼ਤਰ ਚ
ਤੂੰ ਆਖਰ ਥੋੜਾ ਹੈਗਾ ਵੀ ਨਿਊਜ਼ ਕਰ
ਚਲੋ ਤੂੰ ਐ ਕਰ, ਕੋਈ ਗੱਲ ਨਹੀਂ।
ਸਭ ਸਭ ਆਪਦੀ ਗਲਤੀ ਵਾਲੇ ਮੰਨ ਰਹੇ।
ਮੈਂ ਮਾਫੀ ਤਾਂ ਮੰਗ ਲਈ, ਮੈਂ ਆਂਦੇ ਮੰਗ ਲਈ।
ਭਾਜੀ
ਇੱਕ ਮਿੰਟ, ਇੱਕ ਮਿੰਟ ਯਾਰ, ਹੈਲੋ, ਇੱਕ ਮਿੰਟ, ਇੱਕ ਮਿੰਟ।
ਵਿੱਚ ਇੱਕ ਵਰਸ਼ਨ ਨਹੀਂ ਹੁੰਦਾ ਹੁੰਦਾ ਪ੍ਰਤਾਪ ਸਿੰਘ ਸੈਕਟਰੀ ਦਾ, ਤੂੰ ਤਾਂ ਹੈਡਿੰਗ ਚੱਕ ਕੇ ਪਾਤੀ।
ਇੱਕ ਮਿੰਟ ਯਾਰ ਵੀਰੇ, ਇੱਕ ਮਿੰਟ। ਡਿਪਟੀ ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਮੈਨੂੰ ਇਸ ਬੰਦੇ ਦਾ ਇੱਕ ਪਰਸੈਂਟ ਵੀ ਲੱਗਦਾ ਕਿ ਉਹਨੇ ਆਪਦੀ ਗਲਤੀ ਲਾਈ ਸੀ।
ਨਹੀਂ ਕੀਤੀ ਨਹੀਂ।
ਬੇਵਕੂਫ ਥੋੜਾ ਹੈਗਾ ਯਾਰ।
ਨਹੀਂ ਜੀ, ਤੁਹਾਡੇ ਸਾਹਮਣੇ ਹੀ ਆਵੇ।
ਸਾਨੂੰ ਮੈਂ ਸਾਰੀ ਸੰਗਤ ਕੋਲੋਂ ਲਾਈਵ ਕਰਦਾ।
ਜਿਹੜੀ ਗੱਲ
ਉਹਨਾਂ ਨੇ ਉਹਨਾਂ ਨੇ ਇਹ ਗੱਲ ਕਹੀ ਨਾ ਵੀ ਤੇਰੀ ਮਨਸ਼ਾ ਨਹੀਂ ਲੱਗੀ।
ਪਹਿਲੀ ਦੇ ਦੀ ਮੁੱਕੀ ਨਹੀਂ ਤੇ ਉੱਤੋਂ ਨਿਊਜ਼ਾਂ ਸਾਨੂੰ ਵਿਖਾਉਣ ਲੱਗ ਪਏ ਤੁਹਾਨੂੰ ਕਿ ਤੁਸੀਂ ਮੌਕੇ ਤੇ ਸਾਹਬ
ਮੈਨੂੰ ਇਸ ਬੰਦੇ ਤੇ ਤਸੱਲੀ ਨਹੀਂ ਹੋਈ ਵੀ ਇਸ ਬੰਦੇ
ਨਹੀਂ ਹੋਈ ਜੀ, ਕਿਸੇ ਨੂੰ ਨਹੀਂ ਹੋਈਗੀ।
ਤੁਹਾਡੀ ਤਸੱਲੀ ਕਿਵੇਂ
ਤੁਸੀਂ ਕਾਰਵਾਈ ਕਰੋ, ਤੋਰੋ ਇਹਨੂੰ ਚੀਜ਼ਾਂ ਅਗਾ ਤੋਰੋ ਇਹਨੂੰ, ਬਸ ਗੱਲ ਕਾਦੀ ਆਈ। ਨਹੀਂ ਤੇ ਸਮੁੱਚਾ ਐਸਕੇਐਮ ਵੱਲੋਂ ਮੈਂ ਤੁਹਾਨੂੰ ਦੱਸਦਾ ਹੀ, ਅਸੀਂ ਅ, ਜੇ ਇਹਨੂੰ ਨਾ ਤੋਰਿਆ ਗਿਆ, ਅਸੀਂ ਆ ਰੋਡ ਸਾਰਾ ਕੁਝ ਕਰਾਂਗੇ ਜਾਮ, ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਜਿਹੜੀ ਇਹਨੇ ਹੁਣ ਗੱਲ ਕਰਤੀ ਹੈ, ਪਹਿਲਾਂ ਇਹਨੇ ਸਾਡੇ ਅਕਾਲ ਤਖਤ ਸਾਹਿਬ ਤੇ ਅਟੈਕ ਕੀਤਾ, ਫਿਰ ਇੱਕ ਮਿੰਟ ਭਾਜੀ ਧਵਨ ਸਾਹਿਬ, ਉਹ ਤੋਂ ਬਾਅਦ ਨਹੀਂ ਦੂਜੀ ਵਾਰ ਹੋ ਗਈ ਆ। ਤੇਰਾ ਜਿਹੜਾ ਕੱਲ ਮਨਸ਼ਾ ਸੀ, ਅਸੀਂ ਉਹ ਨਹੀਂ ਬੰਦ ਦਿੱਤੀ। ਅਸੀਂ ਕੱਲ ਅਸੀਂ ਬਰਦਾਸ਼ਤ ਕਰ ਗਏ, ਪਰ ਹੁਣ ਜਿਹੜੀ ਸਾਡੇ ਅਫਸਰ ਸਾਹਿਬਾਨ ਦੀ ਹਾਜ਼ਰੀ, ਸਾਡੇ ਆਗੂ ਸਾਹਿਬਾਨ ਦੀ ਹਾਜ਼ਰੀ, ਜਿਹੜੀ ਗੱਲ ਕੀਤੀ ਅਸੀਂ ਨਹੀਂ ਮੰਨਦੇ। ਆਓ ਚੱਲ ਗਈ ਯਾਰ, ਅਗਲੀ ਵੇਖਾਂਗੇ ਕਿਹੜੀ ਬਣਦੀ ਆ। ਦੱਸ ਧਿਆਨ
ਖਬਰਾਂ ਸਾਰਾ ਕੁਝ ਤੂੰ ਆਪਣੀ ਗਲਤੀ ਰਿਲਾਈਜ਼ ਕਰ।
ਨਹੀਂ, ਗਲਤੀ ਤਾਂ ਮੈਂ ਲਾਈਵ ਮੈਂ ਆਂਦਿਆਂ ਗਲਤੀ ਲਾਈਵ ਕੀਤੀ
ਯਾਰ ਗੱਲ ਸੁਣ ਲੈ ਇੱਧਰ, ਹੈਲੋ ਹੈਲੋ, ਤੈਨੂੰ ਅਸੀਂ ਵਾਰ-ਵਾਰ ਹੈ ਸਵੇਰ ਦੇ ਇੱਥੇ ਮੱਥਾ ਮਾਰੀ ਜਾਂਦੇ, ਤੂੰ ਅਜੇ ਵੀ ਉਹ ਗੱਲਾਂ ਕਰੀ ਜਾਂਦਾ ਹੈ, ਤੈਨੂੰ ਨਹੀਂ ਸ਼ਰਮ ਆਉਂਦੀ?
ਭਾਜੀ ਅੱਗ ਤਾਂ ਅੱਗੇ ਬਲੀ ਖੜੀ ਹੈ, ਤੇਲ ਪਾਉਣ ਡਿਆ ਆ। ਭਾਜੀ ਇਸ ਵੇਲੇ ਪੰਜਾਬ ਦਾ ਮਾਹੌਲ ਕੀ ਆ? ਇੱਕ ਮਿੰਟ ਸਭ, ਪੰਜਾਬ ਦਾ ਮਾਹੌਲ ਕੀ ਆ? ਬਾਰਡਰਾਂ 'ਤੇ ਕੀ ਚੱਲ ਰਿਹਾ? ਇਹਨੇ ਕੀ ਸ਼ੋਅ ਕੀਤਾ ਆ? ਇਹ ਸਾਨੂੰ ਭੜਕਾਉਣ ਲੱਗਾ ਸੀ ਸਾਡੇ ਮੁੰਡਿਆਂ ਨੂੰ? ਇਹ ਅੱਗ ਲਾਉਣ ਲੱਗੇ, ਤੇਲ ਪਾਉਣ ਲੱਗਾ ਸੀ?
ਤਸੱਲੀ ਹੈਗੀ ਬੰਦੇ ਦੀ, ਤੂੰ ਰਿਅਲਾਈਜ਼ ਹੋਇਆ।
ਬਿਲਕੁਲ ਭੜਕਾਣਾ ਹੀ ਸੀ ਕਿਸਾਨਾਂ ਕਰਕੇ ਆ।
ਨਹੀਂ ਪੰਜਾਬ ਇਸ ਵੇਲੇ ਭਾਜੀ ਮਾਹੌਲ ਕੀ ਚੱਲ ਰਿਹਾ ਪੰਜਾਬ ਦਾ? ਪੀਕ ਤੇ ਮੋਰਚਾ ਸਾਡੇ।
ਤੁਹਾਡਾ ਕੀ ਡਿਸੀਜਨ ਵੀ ਤੁਹਾਡੇ ਕਹਿਣ ਤੇ ਮਾਫੀ ਨਹੀਂ, ਜਿਵੇਂ ਤੁਸੀਂ ਕਹਿੰਦੇ ਉਵੇਂ ਕਰੋ। ਤੁਹਾਡੇ ਸਾਹਮਣੇ
ਸਾਡੇ ਅਕਾਲ ਤਖਤ ਸਾਹਿਬ ਪਾਰਲੀਮੈਂਟ ਤੇ ਅਟੈਕ, ਸਾਡੇ ਕਿਸਾਨ- ਕਿਸਾਨਾਂ ਤੇ ਅਟੈਕ।
ਇੱਕ ਮਿੰਟ, ਇੱਕ ਮਿੰਟ।
ਅਸੀਂ ਸਰ ਤੁਹਾਡੇ ਤੇ ਛੱਡੇ, ਜਿਵੇਂ ਤੁਸੀਂ ਕਹਿ ਦੋ ਸਾਨੂੰ ਮਨਜ਼ੂਰ ਹੈ ਜੀ, ਜਿਵੇਂ ਤੁਸੀਂ ਕਹੋ ਸਾਨੂੰ ਮਨਜ਼ੂਰ ਹੈ।
ਯਾਰ ਮੇਰੀ ਗੱਲ ਸੁਣ, ਇੰਨੇ ਬੰਦੇ ਖੜੇ ਨੇ, ਇਹ ਬੇਵਕੂਫ ਨੇ?
ਸਰ ਮੈਂ ਰਿਅਲਾਈਜ਼ ਕਰਨ ਆਇਆ ਜੀ।
ਕਿਹਨੂੰ ਕਰਨਾ? ਤੂੰ ਮੇਰੇ ਵੱਲ ਝੱਕੀ ਜਾਣਾ।
ਸਰ, ਮੈਂ ਜਨਤਾ ਕੋਲ ਮੈਂ
ਆਪ ਜਨਤਾ ਖੜੀ ਹੈ ਯਾਰ। ਤੂੰ ਜਨਤਾ ਨੂੰ ਜੇ ਕੋਈ ਗਲਤਫਹਿਮੀ ਵੀ ਹੈ, ਜੋ ਵੀ ਹੈ, ਰਿਅਲਾਈਜ਼ ਕਰਾ ਇਹਨਾਂ ਨੂੰ।
ਮੈਂ ਮੈਂ ਉਹੀ ਕਹਿ ਰਿਹਾ, ਜੇ ਸਿੱਖ ਕਿਧਰੇ ਵੀ ਮੇਰੇ ਕੋਲੋਂ ਕੋਈ ਗਲਤੀ ਹੋਈ ਉਹਦੇ ਵਾਸਤੇ ਮੈਂ
ਤੂੰ ਖਬਰ ਕੱਢ ਰਿਹਾ
ਕਿਧਰੇ ਵੀ ਹੋਈ ਨਹੀਂ, ਕਿਧਰੇ ਵੀ ਹੋਈ।
ਜਨਾਬ, ਸ਼ਬਦ ਵੇਖੋ।
ਜਾਣੇ ਚਲੋ ਮੈਂ
ਗਲਤੀ ਕੀਤੀ ਹੈ।
ਨਹੀਂ, ਨਹੀਂ ਯਾਰ, ਮੈਂ
ਮੈਂ ਮੇਰੇ ਕੋਲੋਂ ਗਲਤੀ ਹੋਈ ਹੈ ਸੋਨੂੰ ਜੀ, ਸੋਨੂੰ ਜੀ, ਮੇਰੇ ਕੋਲੋਂ ਮੇਰੇ ਕੋਲੋਂ ਗਲਤੀ ਹੋਈ ਹੈ ਜੀ।
ਇੱਕ ਚੀਜ਼ ਨਾ, ਇੱਕ ਚੀਜ਼ ਮੈਂ ਇਹ ਇਹ ਗੱਲ ਅਗਰ ਗਲਤੀ ਹੋਈ ਜਾਂ ਨਹੀਂ, ਤੂੰ ਇਹ ਗੱਲ ਕਰ, ਮੇਰੇ ਕੋਲ ਹਮੇਸ਼ਾ ਗਲਤੀ ਹੁੰਦੀ ਹੈ। ਅੱਜ ਤੋਂ ਬਾਅਦ ਜਿਹੜੀਆਂ ਹੋ ਗਈਆਂ, ਜਿਹੜੀਆਂ ਹੋ ਗਈਆਂ, ਉਹਨੂੰ ਮੈਂ ਛੱਡਣਾ ਦੇਗਾ, ਮੈਂ ਗਲਤੀ ਨਹੀਂ ਕਰਾਂਗਾ।
ਜਿਹੜੀਆਂ ਵੀ ਗਲਤੀਆਂ ਅੱਜ ਤੋਂ ਬਾਅਦ ਗਲਤੀ ਨਹੀਂ ਅਗਾਂਹ ਗਲਤੀ ਨਹੀਂ ਹੋਏਗੀ ਜੀ, ਜੋ ਗਲਤੀਆਂ ਹੋ ਗਈਆਂ ਉਹਦੇ ਵਾਸਤੇ ਮੈਨੂੰ ਮਾਫੀ ਦਿਓ ਜੀ।
ਲਿਖੋ, ਰਿਟਰਨ ਕਰੋ।
ਲਿਖਾਓ ਜੀ ਰੀਡਰ ਸਾਹਿਬ।
ਚਲੋ ਸੰਗਤ ਦੇ ਪੇਸ਼ ਹੋ ਰਿਟਰਨ ਕਰਕੇ।
ਸੂਰੀਆ ਸਾਹਿਬ, ਨਿਮਰਤਾ ਅੱਜ ਆਏ ਨਾ ਮੰਗਣ ਤੇ ਨਿਮਰਤਾ ਰੱਖ ਪੂਰੀ ਨਾਲ।
ਬਿਲਕੁਲ ਨਿਮਰਤਾ।
ਨਾਲੇ ਨਿਮਰਤਾ ਨਹੀਂ, ਤੂੰ ਸਫਾਈਆਂ ਦਿੰਦਾ ਫਿਰਦਾ ਹੈ।
ਨਿਮਰਤਾ ਰੱਖ।
ਤੂੰ ਅਜੇ ਸਫਾਈਆਂ ਦਿੰਦਾ ਫਿਰਦਾ ਹੈ। ਤੂੰ ਕੋਈ ਗੱਲ ਕਹਿ, ਮੇਰੇ ਕੋਲ ਗਲਤੀ ਹੋ ਗਈ ਜੀ, ਮੈਂ ਮੈਂ ਭੁੱਲਣ ਵਾਲਾ, ਮੈਨੂੰ ਮਾਫ ਕੀਤਾ ਜਾਵੇ ਬਸ।
ਚਲੋ,
ਖਾਲਸਾ ਜੀ ਹੈ, ਮੈਨੂੰ ਖਾਲਸਾ ਜੀ ਦਾ ਨਾਂ ਨਹੀਂ ਪਤਾ, ਮੈਨੂੰ ਉਹਨਾਂ ਨੇ ਬਹੁਤ
ਗੱਲ ਖਤਮ ਕਰ ਗੁਰਦੁਆਰਾ ਸਾਹਿਬ ਜਾ ਕੇ ਬਾਣੀ ਪੜ੍ਹ ਲਾ, ਤੈਨੂੰ ਸਾਰਾ ਕੁਝ ਉੱਥੇ ਹੀ ਛੁੱਟਣਾ।
ਸਾਰੇ ਭਰਾਵਾਂ ਨੂੰ ਇੱਕ ਮਿੰਟ ਪੜ੍ਹ
ਕਿਉਂ ਜੀ?
ਹੁਣ ਉੱਥੇ ਜਾ ਕੇ ਨਾ ਕੋਈ ਗੱਲ
ਖਾਲਸਾ ਜੀ ਨੇ ਕੀ
ਵੀ ਉਹ ਉਹਨਾਂ ਨੇ ਬੜੇ ਵਧੀਆ ਗੱਲ ਕਹੀ ਹੈ ਜੀ, ਮੈਂ ਉਸੇ ਵੇਲੇ ਭੱਜਿਆ ਆਇਆ ਇੱਕ ਮਿੰਟ ਦੇ ਵਿੱਚ।
ਤੂੰ ਕੀਤਾ ਯਾਰ ਉਹਦੇ ਕਹਿਣ ਤੇ ਸਾਰੇ।
ਨਹੀਂ ਨਹੀਂ ਨਹੀਂ, ਮੈਂ ਉਹਨਾਂ ਨੇ
ਤੂੰ ਭੱਜ ਲੈ।
ਚੱਲ ਯਾਰ, ਚੱਲ ਛੱਡ।
ਇੱਕ ਮਿੰਟ ਯਾਰ ਪਿਆਰੇ।
ਚਲੋ ਖਾਲਸਾ ਜੀ ਕਿਹੜੇ?
ਮੈਨੂੰ ਨਾਮ
ਕਿਸੇ
ਚੱਲ ਯਾਰ, ਤੂੰ ਜਿਹੜੀ ਗੱਲ
ਚਲੋ, ਇਹਦੇ ਵਿੱਚ ਇਹ ਜਿਹੜਾ ਮੁਆਫੀਨਾਮਾ ਲਿਖਿਆ ਆਪਾਂ ਪੜ੍ਹ ਲੈਂਦੇ ਹਾਂ, ਜੇ ਕੋਈ ਐਡ ਕਰਨੀ ਵੀ ਗੱਲ ਆਪਾਂ ਉਹ ਵੀ ਕਰ ਲਾਂਗੇ।
ਇੱਕ ਜਨਾਬ ਦੋ ਬੰਦੇ ਹੋਰ ਵੀ ਗਏ।
ਚੈੱਕ ਕਰ ਲੈਂਦੇ, ਉਹ ਵੀ ਆਪਾਂ ਲਾ
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਇਹਦੇ ਵਿੱਚ ਇਹ ਲਿਖ ਵੀ ਮੇਰੇ ਵੱਲੋਂ ਗਲਤੀ ਵਾਰ-ਵਾਰ ਕੀਤੀ ਜਾਂਦੀ ਰਹੀ ਹੈ।
ਚਲੋ, ਉਹ ਵੀ ਲਿਖਾ ਲੈਂਦੇ, ਦੁਬਾਰਾ ਲਿਖਾ ਲਾਂਗੇ।
ਠੀਕ ਹੈ ਨਾ? ਅੱਜ ਤੋਂ ਬਾਅਦ ਗਲਤੀ ਨਹੀਂ ਹੋਵੇਗੀ।
ਇੱਕ ਉਹ ਆਪਾਂ ਲਿਖਾ ਲਾਂਗੇ।
ਐਡ ਕਰਾ ਦਿੰਦੇ।
ਇੱਕ ਮਿੰਟ, ਆਪਾਂ ਇਹ ਪੜ੍ਹ
ਆਪਾਂ ਇਹ ਨਹੀਂ ਲਿਖਦੇ ਜੇਕਰ ਹੋਈ ਹੈ।
ਇੱਕ ਮਿੰਟ।
ਚਲੋ ਇੱਕ ਮਿੰਟ, ਜੇ ਕੋਈ ਐਡ ਕਰਾਣੀ ਆਪਾਂ ਕਰਾ ਲਾਂਗੇ।
ਕਰਾ ਲਾ ਜੋ।
ਇਹ ਸਰ ਇਹਦੀ ਲਾਸਟ ਗਲਤੀ ਹੋਏਗੀ, ਫਿਰ ਤੁਸੀਂ ਸਰ ਫਿਰ ਇਸ ਤੋਂ ਬਾਅਦ ਗਲਤੀ ਮਾਫੀ ਨਹੀਂ ਕੋਈ ਹੋਣੀ, ਫਿਰ ਅਸੀਂ ਕਾਨੂੰਨ ਸਾਰਾ ਹੱਥ ਲਵਾਂਗੇ। ਅਸੀਂ ਸਿੱਧਾ ਕਹੂੰਗੇ ਮੈਂ ਕਰ ਰਿਹਾ ਮੈਂ ਮੈਂ ਕਹਿੰਦਾ ਪਿਆ।
ਕੀ ਹੋਏ ਖੜੇ ਯਾਰ।
ਠੀਕ ਹੈ ਨਾ ਸਰ?
ਇੱਕ ਮਿੰਟ, ਇੱਕ ਮਿੰਟ।
ਪ੍ਰਧਾਨ ਜੀ, ਪ੍ਰਧਾਨ ਜੀ, ਇੱਕ ਮਿੰਟ ਪਲੀਜ਼।
ਸਾਹਿਬ ਇਹ ਟਾਈਪ
ਇਹਨੇ ਲਿਖਿਆ ਮਾਫੀਨਾਮੇ 'ਚ, ਮੈਂ ਸੱਜਣ ਕੁਮਾਰ ਕੱਲ ਫੇਸਬੁੱਕ ਤੇ ਮੇਰੇ ਵੱਲੋਂ ਇੱਕ ਪੋਸਟ ਹੈ ਜੋ ਕਿ ਸ੍ਰੀ ਹਰਿਮੰਦਰ ਸਾਹਿਬ ਦੇ ਸਬੰਧ ਵਿੱਚ ਪਾਈ ਗਈ ਸੀ, ਜਿਸ ਨਾਲ ਸਿੱਖ ਧਰਮ ਦੀਆਂ ਸੰਗਤਾਂ ਨੂੰ ਠੇਸ ਪਹੁੰਚੀ ਸੀ। ਮੈਂ ਉਸ ਗੱਲ ਦੀ ਮਾਫੀ ਮੰਗਦਾ ਹਾਂ ਕਿ ਮੇਰੇ ਵੱਲੋਂ ਗਲਤੀ ਹੋਈ ਏ। ਮੇਰਾ ਇਸ ਪੋਸਟ ਦੇ ਲਿਹਾਜ਼ ਨਾਲ ਪੋਸਟ ਨਹੀਂ ਪਾਈ, ਇਹ- ਇਹ- ਇਸ ਲਿਹਾਜ਼ ਨਹੀਂ ਪਾਈ ਸੀ ਤੇ ਮੈਂ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਾਂਗਾ ਕਿ ਮੈਂ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚਾ ਸਕਾਂ ਸੀ ਜੀ।
ਮੇਰਾ ਇਸ ਮਕਸਦ-
ਇਹ ਦੋ ਤਿੰਨ ਨੇ ਗੱਲਾਂ ਲਿਖੀਆਂ ਨੇ ਜੇ
ਭਾਜੀ, ਇਹਦੇ ਚ ਐਡ ਵੀ ਦੋ ਪਈਆਂ।
ਉਹ ਸਰ ਉਹ ਪ੍ਰ- ਪ੍ਰਧਾਨ ਜੀ, ਇੱਕ ਮਿੰਟ।
ਇੱਕ ਮਿੰਟ ਗੱਲ ਕਰ ਲਓ।
ਜਿਹੜੀਆਂ ਦੋ ਗੱਲਾਂ ਆਪਾਂ ਸਾਰੇ ਐਡ ਕਰਾਉਣੀਆਂ ਨੇ, ਉਹ ਆਪਾਂ ਰੀਡਰ ਸਾਹਿਬ ਨੂੰ ਕਹੀਏ ਵੀ ਦੁਬਾਰਾ ਬਿਆਨ ਲਿਖ ਦੇਵੇ ਤੇ ਆਪਾਂ ਇਹਦੇ ਸਾਈਨ ਕਰਾ ਦਈਏ, ਗੁਰਦੁਆਰੇ ਜਾ ਕੇ ਆਪਾਂ ਫਤਿਹ ਬੁਲਾਈਏ ਜੀ।
ਇਹਦੀ ਪੋਸਟ
ਸੰਗਤ ਬੈਠੀ ਉੱਥੇ ਕਾਫੀ।
ਐਡ ਪੋਸਟਾਂ ਦੋ ਕਰੋ।
ਇੱਕ ਉਹਨਾਂ ਨੇ ਇਸ ਬਾਅਦ ਗਲਤੀ ਨਹੀਂ ਕਰਾਂਗਾ।
ਜੁੜਦੀ ਗੁਰੂ ਨਾਨਕ ਦੇਵ ਜੀ ਦੀ ਖੇਤੀ ਕਿਸਾਨ ਕਰਦੇ
ਚਾਵਲਾ ਚਾਵਲਾ ਹੈਗਾ, ਉਹ ਵੀ ਉਹਦੇ ਵੱਲੋਂ ਵੀ ਪੋਸਟ।
ਇੱਕ ਇਹਨੂੰ ਲਿਖਾਓ, ਅੱਜ ਤੋਂ ਬਾਅਦ ਇਹ ਗਲਤੀ ਨਹੀਂ ਕਰਾਂਗਾ, ਜੇ ਕਰਾਂਗਾ ਤਾਂ ਖੁਦ ਜ਼ਿੰਮੇਵਾਰ ਮੈਂ ਹੋਵਾਂਗਾ।
ਆਹ ਖਬਰ ਕੋਈ ਨਾ ਵੀਰੇ, ਆਹ ਕਿਹੜੀ ਤਰੀਕ ਦੀ ਦੱਸ ਮੈਨੂੰ, ਕਿਹੜੇ ਤਰੀਕ ਦੀ ਹੈ?
ਕੱਲ ਦੀ ਕਹਿ ਰਹੇ ਸੀ ਜੀ। ਲਿਆਓ ਜੀ।
ਚਲੋ ਛੱਡੋ ਜੀ, ਇੱਕ ਮਿੰਟ, ਨਹੀਂ ਨਵੀਂ ਨਵਾਂ ਕਾਗਜ਼ ਦਿਓ ਜੀ।
ਲਿਖ ਦੇਣਾ, ਥੱਲੇ ਲਿਖਾ ਲਓ ਨਾਲ, ਦੁਬਾਰਾ ਸਾਈਨ ਕਰ ਦੇਗਾ।
ਵੀ ਦੋ ਪੋਸਟਾਂ ਪਾਈਆਂ ਸੀਗੀਆਂ।
ਸਾਈਨ ਕਰ ਦੇਗਾ।
ਬਾਅਦ ਮੈਂ ਜੇ ਕੋਈ ਆਪੇ ਲਿਖ
ਥੱਲੇ ਲਿਖ ਕੇ
ਇਹ ਇਹ ਵੀ ਡਿਲੀਟ ਕਰ।
ਗੁਰਦੁਆਰਾ ਸਾਹਿਬ ਸੰਗਤ ਬੈਠੀ ਹੈ, ਆਪਾਂ ਚੱਲੀਏ ਜੀ।
ਕੋਈ ਨਹੀਂ ਗਏ।
ਇੱਕ ਮਿੰਟ, ਇੱਕ ਮਿੰਟ, ਪਹਿਲੀ ਆਪਾਂ ਦੀ ਲਾਈਨ ਕਿਹੜੀ ਲਿਖਵਾਉਣੀ ਆਪਾਂ ਇਹਦੇ 'ਚ?
ਪਹਿਲੇ ਇਹ ਦੋ ਪੋਸਟਾਂ ਪਾਈਆਂ
ਇਹਦੇ ਵਿੱਚ ਲਿਖੋ ਜੀ, ਮੇਰੇ ਵੱਲੋਂ ਵਾਰ-ਵਾਰ ਗਲਤੀ ਕੀਤੀ ਗਈ ਹੈ।
ਹਾਂ।
ਠੀਕ ਹੈ ਜੀ।
ਨੰਬਰ ਇੱਕ ਤੇ ਲਿਖੋ।
ਅੱਜ ਤੋਂ ਪਹਿਲਾਂ ਮੈਂ ਜਿਹੜੀਆਂ ਗਲਤੀਆਂ ਕਰ ਚੁੱਕਿਆ ਹਾਂ, ਉਹਦੀ ਮੈਨੂੰ ਮਾਫੀ ਦਿੱਤੀ ਜਾਵੇ।
ਚਲੋ।
ਸੰਗਤ ਬਖਸ਼ਣ ਯੋਗ ਹੈ, ਬਖਸ਼
ਚੱਲ ਇੱਕ ਇੱਕ ਇੱਕੋ ਗੱਲ ਹੈ, ਲਾਈਨ ਲਿਖਣ ਦਿਓ, ਲਿਖਣ ਦਿਓ।
ਕੋਈ
ਮੇਰੇ ਟਾਈਮ 'ਚ ਹੁਣ ਇਹ ਗਲਤੀ ਕਰੂਗਾ, ਤੁਹਾਨੂੰ ਕਹਿਣ ਦੀ ਕੁਝ ਲੋੜ ਨਹੀਂ ਹੈਗੀ, ਉਹ ਮੈਂ ਕਾਰਵਾਈ ਕਰੂੰਗਾ ਆਪਣੇ। ਮੈਂ ਇਹਨੂੰ ਸਿਖਾਊਂਗਾ ਵੀ ਸਮਾਜ 'ਚ ਰਹਿਣਾ ਕਿਵੇਂ ਹੈ।
ਇੱਕ ਛੋਟੀ ਮੇਰੀ ਬੇਨਤੀ ਹੈ, ਹੁਣ ਦੁਬਾਰਾ ਇਹ ਆਊਗਾ ਤੁਹਾਡੇ ਕੋਲ ਜਿਹਨੇ ਗਲਤੀ ਕੀਤੀ।
ਰਿੰਕੇ।
ਅਸੀਂ ਨਹੀਂ ਆਉਣਾ, ਉਹ ਤਾਂ ਅਸੀਂ ਆਪੇ ਕਰ ਲਾਂਗੇ ਹੁਣ ਤਾਂ।
ਰਿੰਕੇ ਚੇਅਰਮੈਨ।
ਇੱਕ ਮਿੰਟ,
ਇੱਕ ਇਹਦੇ ਕੋਲ ਲਿਖਾਓ, ਇਹ- ਇਸ ਤੋਂ ਬਾਅਦ ਜੇ ਗਲਤੀ ਕਰਾਂਗਾ ਖੁਦ ਮੈਂ ਜ਼ਿੰਮੇਵਾਰ ਹੋਵਾਂਗਾ। ਜੇ ਕੋਈ ਮੈਂ ਉਸ ਤੋਂ ਬਾਅਦ ਕੋਈ ਮੈਂ ਗਲਤੀ ਕਰਨਾ, ਸਿਰਫ ਇੱਕ ਕਰੇਗਾ, ਉਹਦੇ ਜ਼ਿੰਮੇਵਾਰ ਮੈਂ ਹੋਵਾਂਗਾ।
ਇਹ ਲਿਖਾਈ ਦੋ ਪੋਸਟਾਂ
ਇੱਕ ਲਿਖਾ ਲਿਆ, ਇੱਕ ਸੱਜਣ ਜੀ ਲਿਖ ਦਿਓ, ਚਲੋ ਇਹਨਾਂ ਦੇ ਕਹਿਣ ਦਾ।
ਨਹੀਂ, ਕਹਿਣ ਮੈਂ ਇੱਕ ਮਿੰਟ ਨੀਲੂ ਜੀ, ਪੀਕ ਤੇ ਮੋਰਚਾ ਚੱਲਦਾ, ਜਿਹੜੀ ਇਹਨੇ ਪੋਸਟ ਪਾਈ ਆ, ਇਹ ਤਾਂ ਅੱਗ ਲਾ ਕੇ ਸ- ਕੋਈ ਕਿਤੇ ਵੀ ਹੋ ਜਾਂਦਾ, ਉਹਦੇ ਸਿੱਟੇ ਬੜੇ ਗੰਭੀਰ ਨਿਕਲ ਸਕਦੇ।
ਇੱਕ ਮਿੰਟ, ਇੱਕ ਮਿੰਟ, ਇੱਕ ਜਣਾ ਬੋਲੀ ਜਾ। ਚਲੋ ਹੁਣ ਆਪਾਂ ਆਪਾਂ ਇਹਦੇ ਇਹਦੇ ਵੇਖ ਲਓ ਵੀ ਅੱਜ ਤੋਂ ਬਾਅਦ ਜੇ ਮੈਂ ਗਲਤੀ ਕਰਾਂਗਾ ਤਾਂ ਉਸ ਦਾ ਮੈਂ ਖੁਦ ਜ਼ਿੰਮੇਵਾਰ
ਨਹੀਂ, ਉੱਤੋਂ- ਅੱਗ ਵੱਧਦੀ ਪਈ ਆ, ਅਸੀਂ ਸ਼ਾਂਤ ਕਰਦੇ ਪਏ ਲੋਕ।
ਅੱਜ ਤੋਂ ਜੇ ਗਲਤੀ ਕਰਾਂ ਕੋਈ ਵੀ ਮੇਰੇ ਨਾਲ ਕੋਈ ਇਸ ਸੰਬੰਧੀ ਵਧੀਕੀ ਕਰੇਗਾ, ਉਹਦਾ ਵੀ ਜ਼ਿੰਮੇਵਾਰ ਮੈਂ ਖੁਦ ਹੋਵਾਂਗਾ।
ਕਿਵੇਂ ਮੁੰਡਿਆਂ ਨੂੰ ਸਮਝਾਉਂਦੇ ਆ।
ਇੱਕ ਕੁਲਦੀਪ।
ਹਾਂਜੀ।
ਇੱਕ ਨਾ ਅੰਕੁਸ਼ ਚਠਾਈਏ, ਉਹਨੂੰ ਨਾਲ ਲੈ ਕੇ ਆਓ ਮੇਰੇ ਵੀਰ।
ਦੋ ਪੋਸਟਾਂ ਕਰੋ।
ਇੱਕ ਚਾਵਲਾ।
ਬਸ ਲੋੜ ਹੀ ਇੱਕ ਹੋ ਗਿਆ, ਠੀਕ ਹੈ।
ਨਹੀਂ ਮੈਂ ਨਹੀਂ ਧਵਨ ਸਾਹਿਬ ਲਿਖਾਓ।
ਲਿਖਾ ਲਓ, ਲਿਖਾ ਲਓ।
ਜਿਹੜੀ ਦੋ ਪੋਸਟਾਂ ਪਾਈਆਂ ਉਹਦੀ ਮੈਂ ਮਾਫੀ ਮੰਗਦਾ।
ਚਾਵਲਾ ਖੜਾ ਕਰ।
ਮੇਰੇ ਦੋ ਲੇਕਿਨ ਮੈਂ ਉਹਨਾਂ ਦੀ ਮਾਫੀ
ਰਾਹੁਲ ਚਾਵਲਾ ਜੱਟ ਨੇ।
ਅਕਾਲ ਤਖਤ ਸਾਹਿਬ ਦੇ ਦੂਜੀ ਟੈਗ ਗੁਰੂ ਨਾਨਕ ਦੇਵ ਜੀ ਦੀ ਖੇਤੀ, ਸਾਰੇ ਕਿਸਾਨ ਗੁਰੂ ਨਾਨਕ ਦੇਵ ਜੀ ਦੇ ਆ।
ਕੋਈ ਕੋਈ ਤੁਸੀਂ ਉਹਨੂੰ ਚੱਕ ਕੇ ਉਹਨੂੰ ਸਮਝਾ ਦੇ, ਜਿਹੜੇ ਦੋ ਮੁੰਡੇ ਰਹਿ ਗਏ ਡਿਪਟੀ ਸਾਹਿਬ, ਐਸ ਸਾਹਿਬ ਦੇ ਨਾਲ ਉਹਨਾਂ ਨੂੰ ਪੂਰਾ ਦਾਬਾ ਲਾ ਕੇ ਤੁਸੀਂ ਉਨ- ਉਹਨਾਂ ਕੋਲ ਮਾਫੀਨਾਮਾ ਲਗਵਾ ਲਿਆ ਜੀ।
ਉਹ ਆਪਣੇ ਦੇ ਲੈ ਕੇ ਆਉਣਾ।
ਚਲੋ ਥੱਲੇ ਸਰ ਕਰ ਦਿਓ ਜੀ।
ਮਾੜੇ ਵੇਖੇ।
ਇੱਕ ਮਿੰਟ, ਥੱਲੇ ਤਰੀਕ ਪਾ ਦਿਓ ਸੋਲਾਂ।
ਸੋਲਾਂ
ਦੋ
ਸੋਲਾਂ ਦੋ ਚੌਵੀ।
ਡਿਪਟੀ ਸਾਹਿਬ, ਇੱਕ ਕਾਪੀ ਗੁਰਦੁਆਰਾ ਸਾਹਿਬ ਨੂੰ।
ਕੋਈ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਇੱਕ ਕਾਪੀ ਸਾਨੂੰ ਵੀ ਦੇ ਦੇ, ਗੁਰਦੁਆਰਾ ਸਾਹਿਬ ਰੱਖਣੀ ਹੈ।
ਅੱਛਾ, ਉਹ ਜਿਹੜੀਆਂ ਦੋ ਗੱਲਾਂ ਆਪਣੀ ਸੰਗਤ ਚਾਹਦੀ ਸੀ ਵੀ ਅੱਜ ਤੋਂ ਪਹਿਲਾਂ ਮੈਂ ਕੀਤੀਆਂ ਗਲਤੀਆਂ ਦੀ ਅਹ, ਕਰ ਚੁੱਕਾ, ਉਸ ਦੀ ਮੈਂ ਮਾਫੀ ਕੀਤੀ ਜਾਵੇ। ਅਗਰ ਜਿਹੜੀ ਆਪਾਂ ਲਿਖਾਈ ਵੀ ਮੈਂ ਬਾਅਦ ਵਿੱਚ ਜੋ ਗਲਤੀ ਗੱਲ ਕਰਾਂ ਜ਼ਿੰਮੇਵਾਰ ਮੈਂ ਹੋਵਾਂਗਾ, ਤੇ ਜਿਹੜੀ ਦੋ ਪੋਸਟਾਂ ਪਾਈ ਉਸ ਦੀ ਮਾਫੀ ਮੰਗਣਾ ਪ੍ਰਧਾਨ ਜੀ। ਠੀਕ ਹੈ ਹੋਰ ਗੱਲਬਾਤ ਜੀ ਕੋਈ?
ਠੀਕ ਹੈ ਭਾਈ।
ਚਲੋ ਕੋਈ ਨੀ।
ਗਾਂਹ ਤੋਂ ਤਿਆਰ।
ਆਪਾਂ ਸਾਹਿਬ ਐਵੇਂ ਸਾਰੀ ਸੰਗਤ ਇੱਕ ਫੋਟੋ ਕਾਪੀ ਤੁਸੀਂ ਇਹਦੇ ਵਿੱਚ ਲਾ ਲਓ ਜਿਹੜੀ ਦਰਖਾਸਤ ਦਿੱਤੀ ਹੈ। ਇਹ ਇਹ ਨਹੀਂ ਇਹ ਇਹ ਨਹੀਂ ਰੌਲਾ, ਮੰਨ ਲਓ ਸੰਗਤ ਰੱਖ ਲੈਂਦੀ ਹੈ।
ਤੁਸੀਂ ਫੋਟੋ ਕਾਪੀ ਆਪਾਂ ਭੇਜ ਦਿਆਂਗੇ।
ਗੁਰਦੁਆਰਾ ਸਾਹਿਬ
ਕਾਪੀ ਦੇ ਦਿਓ ਸਾਨੂੰ।
ਕਾਪੀ ਮੈਂ ਕਿਹਾ ਫੋਟੋ ਕਾਪੀ ਕਰਾ ਲਓ ਤੁਸੀਂ।
ਕਰਾ ਕੇ ਤੁਹਾਨੂੰ ਦੇ ਦਾਂਗੇ, ਕਰ ਲੈਣੇ।
ਹੁਣੇ ਕਰ ਲੈਣਗੇ ਤੁਸੀਂ, ਮਸ਼ੀਨ ਹੈਗੀ ਇੱਥੇ ਯਾਰ।
ਭੇਜ ਦਿਆਂਗੇ
ਉੱਥੇ ਕਰਾ ਲਓ।
ਇੱਥੇ ਮਸ਼ੀਨ ਹੈਗੀ ਇਹਨਾਂ ਕੋਲ, ਕਰ ਲੈਂਦੇ ਫੋਟੋ
ਮੇਰੀ ਗੱਲ ਸੁਣੋ ਸਾਹਿਬ ਜੀ, ਫੋਟੋ ਕਰਕੇ ਐਸਐਚਓ ਸਾਹਿਬ ਨੂੰ ਭੇਜ ਦਿੰਦੇ ਆ, ਆਪਾਂ ਪ੍ਰਿੰਟ ਕੱਢ ਲੈਣਗੇ।
ਇੱਥੇ ਕਾਪੀ ਉਹਨਾਂ ਕੋਲ ਹੈਗੀ, ਫੋਟੋ ਕਾਪੀ ਮਸ਼ੀਨ ਹੈਗੀ।
ਚਲੋ ਬਾਅਦ।
ਸਚਨ ਵੀਰੇ, ਚਲੋ ਆਈਏ, ਜੋ ਪੰਚਾਇਤ ਦੇ ਵਿੱਚ ਡਿਪਟੀ ਸਾਹਿਬ ਨੇ, ਐਸਐਚਓ ਸਾਹਿਬ ਨੇ, ਆਪਣੇ ਸਾਰੇ ਸਮਾਜਿਕ ਰਿਸ਼ਤੇ ਨੇ, ਤੂੰ ਗਲਤੀ ਦਾ ਸਾਥ ਮੰਨ ਲਿਆ, ਬੜੀ ਵਧੀਆ ਗੱਲ ਏ। ਆਪਾਂ ਕਿੰਤੂ ਪਰੰਤੂ ਨਹੀਂ ਕਰਨਾ, ਗੁਰਦੁਆਰਾ ਸਾਹਿਬ ਐਵੇਂ ਚੱਲਣਾ ਆਪਾਂ।
ਬਿਲਕੁਲ ਚੱਲਣਾ।
ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਸੰਗਤ ਇਕੱਠੀ ਏ, ਉੱਥੇ ਸੰਗਤ ਚ
ਬਿਲਕੁਲ ਚੱਲਣਾ ਜੀ।
ਸੰਗਤ ਨੂੰ
ਜੋ ਇੱਥੇ ਤੂੰ ਲਾਈਵ ਕੀਤਾ ਉੱਥੇ ਕਰ ਲਓ।
ਮੈਂ ਗਲਤੀ ਕੀਤੀ ਅੱਜ
ਆਪਾਂ ਅੱਜ ਤੋਂ ਬਾਅਦ ਆਦਾ ਆਪਾਂ ਕੋਈ ਕਿੰਤੂ ਪਰੰਤੂ ਨਹੀਂ ਵੀ ਪੁਰਾਣੀ।
ਉਹ ਦਿਲੋਂ ਕਰਨੀ।
ਦੋ ਗੱਲਾਂ ਹੀ ਕਹਿਣੀਆਂ ਨਹੀਂ, ਫਾਲਤੂ ਗੱਲ ਨਾ ਹੁਣ ਕਰੀਏ।
ਗੱਲਾਂ ਤੋਂ ਗੱਲ ਨਿਕਲ ਜਾਣੀ।
ਘੱਟ ਬੋਲੇ ਉਹਨਾਂ ਚ।
ਖਬਰ ਤੋਂ ਲਾਤਾ ਜੀ, ਇਹ ਲਾਤਾ,
ਆਪਣੀ ਸਫਾਈ ਆਪਣੀ ਨਾ ਸਫਾਈ ਦੇਣ ਦੀ ਕੋਸ਼ਿਸ਼ ਨਾ ਕਰ ਤੂੰ।
ਜੀ ਜਨਾਬ ਜੀ।
ਆਪਣੀ ਸਫਾਈ ਦੇਣ ਦੀ ਕੋਸ਼ਿਸ਼ ਨਾ ਕਰ।
ਮੈਂ ਮਾਫ਼ੀ ਮੰਗ ਕੇ ਮੈਂ ਆ
ਤੂੰ ਆਪਣੀ ਗਲਤੀ ਦਾ ਅਹਿਸਾਸ ਕਰ, ਗੁਰੂਆਂ ਦੇ ਨਤਮਸਤਕ ਹੋ, ਉਹਨਾਂ ਤੋਂ ਮਾਫੀ ਮੰਗ।
ਬਿਲਕੁਲ ਜੀ। ਠੀਕ ਹੈ।
ਅਸੀਂ ਐਡੇ ਵੱਡੇ ਵੀ ਨਹੀਂ ਗਏ, ਤੈਨੂੰ ਮਾਫ ਕਰ ਦਈਏ, ਕਿਉਂ ਗੁਰੂ ਤੋਂ ਵੱਡਾ ਕੋਈ ਨਹੀਂ
ਤੈਨੂੰ ਗੁਰੂਆਂ ਨੇ ਮਾਫ ਕਰਨਾ।
ਠੀਕ।
ਹਾਂ ਹਾਂ ਬਸ ਠੀਕ ਹੈ, ਜਾਓ।
ਠੀਕ ਹੈ ਭਾਈ, ਬਾਕੀ ਡਿਪਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਚਲੋ, ਸਾਰੇ ਸਾਰੀ ਆਪਣੀ ਆਪਣੀ ਟੀਮ ਹੈ ਜੀ ਇਕੱਠਾ।
ਦੁਬਾਰਾ ਮੈਂ ਅੱਗੇ ਤੋਂ ਕਰੂੰਗਾ।
ਚਲਾ ਲੈਂਦੇ ਹਾਂ।
ਭਾਈ ਸਾਹਿਬ।
ਆ ਜਾਓ ਗੁਰਦੁਆਰਾ ਸਾਹਿਬ। ਚਲੋ ਚਲੋ, ਉੱਥੇ ਜਾਓ।
ਰੱਬ ਨੇ ਮਾਫ ਕਰ
ਤਾਂ ਦੱਸ ਦਈਏ ਕਿ ਜਲਾਲਾਬਾਦ ਦੇ ਡੀਐਸਪੀ ਆਫਿਸ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀਗੇ ਲਾਈਵ, ਜਿੱਥੇ ਸਚਿਨ ਧੂੜੀਆ ਦੇ ਵੱਲੋਂ ਮਾਫੀ ਮੰਗੀ ਗਈ ਹੈ ਔਰ ਇਹ ਜਿਹੜਾ ਹੈਗਾ ਅ, ਜੋ ਉਸ ਦੇ ਵੱਲੋਂ ਪੋਸਟ ਪਾਈ ਗਈ ਸੀ, ਉਸ ਨੂੰ ਲੈ ਕੇ ਮਾਫੀ ਜਿਹੜੀ ਹੈ ਸਿੱਖ ਸੰਗਤ ਤੋਂ ਲਿਖਤ ਦੇ ਵਿੱਚ ਜਿਹੜੀ ਹੈ ਉਹਨਾਂ ਦੇ ਵੱਲੋਂ ਮੰਗੀ ਗਈ ਹੈ। ਅ, ਆਪਣੀ ਗਲਤੀ ਦਾ ਅਹਿਸਾਸ ਕੀਤਾ ਗਿਆ ਔਰ ਸਿੱਖ ਸੰਗਤ ਦੇ ਵੱਲੋਂ ਵੀ ਅ, ਜਿਹੜਾ ਹੈਗਾ ਇਸ ਮਾਫੀ ਨੂੰ ਪ੍ਰਵਾਨ ਕੀਤਾ ਗਿਆ। ਤਾਂ ਹੁਣ ਇਸ ਤੋਂ ਬਾਅਦ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਅ, ਵਿਖੇ ਅ, ਸਾਰੀ ਸਿੱਖ ਸੰਗਤ ਇਕੱਠਾ ਹੋ ਰਹੀ ਹੈ, ਜਿੱਥੇ ਅ, ਜਨਤਕ ਤੌਰ ਤੇ ਗੁਰਦੁਆਰਾ ਸਾਹਿਬ ਹੁਣ ਜਾ ਰਹੇ।
ਹਾਂਜੀ, ਗੁਰਦੁਆਰਾ ਸਿੰਘ ਸਭਾ ਪਹੁੰਚ ਰਿਹਾ ਜੀ।
ਜੀ।
ਹਾਂਜੀ।
ਉੱਥੇ ਉੱਥੇ ਹੁਣ ਕੀ ਅ, ਹੈਗਾ ਇਸ ਤੋਂ ਬਾਅਦ?
ਜੋ ਇੱਥੇ ਡਿਪਟੀ ਸਾਹਿਬ ਨੇ ਨੂੰ ਇਹਨੇ ਆ ਕੇ ਰਿਅਲਾਈਜ਼ ਕੀਤਾ ਸੰਗਤ ਅੱਗੇ, ਆਪਣਾ ਰਿਅਲਾਈਜ਼ ਕਰੇਗਾ, ਗੁਰੂ ਸਾਹਿਬ ਤੋਂ ਮਾਫੀ ਮੰਗੇਗਾ, ਜਿੰਨੀਆਂ ਇਹਨੇ ਗਲਤੀਆਂ ਕੀਤੀਆਂ ਉਹਦੀ ਮਾਫੀ ਮੰਗਦਾ ਹੈ ਤੇ ਅੱਜ ਤੋਂ ਬਾਅਦ ਕਹਿੰਦਾ ਮੇਰੇ ਕੋਲ ਗਲਤੀ ਹੋਏਗੀ ਤੇ ਜੋ ਵੀ ਮੈਨੂੰ ਸਜ਼ਾ ਦੇ ਕੇ ਮੈਂ ਉਹਦਾ ਹੱਕਦਾਰ ਹੋਵਾਂਗਾ।
ਜੀ ਪ੍ਰਧਾਨ ਜੀ, ਕਿਸ ਤਰ੍ਹਾਂ ਨਾਲ ਦੇਖਦੇ ਹੋ, ਸਜ਼ਾ ਦੇਣ ਨਾਲੋਂ ਮਾਫੀ ਦੇਣ ਨਾਲੋਂ ਵੱਡਾ ਹੁੰਦਾ ਹੈ?
ਕੱਲ ਜਿਹੜੀ ਇੱਕ ਪੋਸਟ ਜੋ ਸਚਿਨ ਧੂੜੀਆ ਵੱਲੋਂ ਜਿਹੜੀ ਸਿੱਖ ਕੌਮ ਦੇ ਖਿਲਾਫ ਪਾਈ ਗਈ ਸੀ, ਉਹਦੇ ਵਿੱਚ ਅੱਜ ਸਿੱਖ ਕੌਮ ਸਾਰੀ ਇਕੱਠੀ ਹੋਈ ਹੈ। ਉਹ ਡਿਪਟੀ ਸਾਹਿਬ ਨੂੰ ਲਿਖਤੀ ਦਰਖਾਸਤ ਦਿੱਤੀ ਸੀ ਤੇ ਉਹਦੇ ਵਿੱਚ ਸਚਿਨ ਧੂੜੀਆ ਵੱਲੋਂ ਆਵਦੀ ਗਲਤੀ ਰਿਅਲਾਈਜ਼ ਕੀਤੀ ਗਈ ਹੈ ਔਰ ਆ ਕੇ ਗੁਰਦੁਆਰਾ ਸਾਹਿਬ ਮਾਫੀ ਮੰਗੇਗਾ ਔਰ ਸਾਰੀ ਸੰਗਤ ਕੋਲ ਵੀ ਮਾਫੀ ਮੰਗੇਗਾ।
ਹੂੰ।
ਪਰ ਮੈਂ ਇਹ ਸਮਝਦਾ ਮਾਫੀ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਜੇ ਉਹ ਚੁੱਕ ਕੇ ਆ ਗਿਆ ਤਾਂ ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ ਔਰ ਅਗਾਂਹ ਤੋਂ ਵੀ ਉਹਨੂੰ ਚੇਤਾਵਨੀ ਇਸ ਚੀਜ਼ ਦੀ ਕਿ ਉਹ ਇਹੋ ਜਿਹੇ ਪੋਸਟਾਂ ਤੋਂ ਆਦਾ ਗੁਰੇਜ਼ ਕਰੇ।
ਜੀ, ਤਾਂ ਬਿਲਕੁਲ ਮਾਫੀ ਜਿਹੜੀ ਹੈ ਉਹ ਅ, ਮੰਗ ਲਿੱਤੀ ਗਈ ਹੈ ਔਰ ਡੀਐਸਪੀ ਦਫ਼ਤਰ ਤੋਂ ਤਸਵੀਰਾਂ ਜਿਹੜੀਆਂ ਲਾਈਵ ਤੁਸੀਂ ਦੇਖ ਰਹੇ ਹੋ। ਔਰ ਇਸ ਤੋਂ ਬਾਅਦ ਜਿਹੜਾ ਹੈਗਾ ਹੁਣ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਅ, ਸੰਗਤ ਪਹੁੰਚ ਰਹੀ ਹੈ ਔਰ ਸੰਗਤ ਦੇ ਵੱਲੋਂ ਉੱਥੇ ਅ, ਜਿਹੜਾ ਹੈਗਾ ਸਚਿਨ ਧੂੜੀਏ ਦੇ ਵੱਲੋਂ ਉੱਥੇ ਜਿਹੜਾ ਕੀ ਹੈ ਮਾਫੀ ਮੰਗੀ ਜਾਏਗੀ। ਇੱਕ ਵਾਰ ਫੇਰ ਲਾਈਵ ਤੁਹਾਡੇ ਨਾਲ ਜੁੜਦੇ ਹਾਂ, ਤਾਂ ਬਣੇ ਰਹੋ ਸਾਡੇ ਨਾਲ। ਧੰਨਵਾਦ। ਆ ਜਾ।
ਲਾਈਵ ਮਿੰਟ ਤਾਂ ਜੀ।
ਉਹ ਕਰਦਾ ਪਿਆ ਸੀ।